ਇੱਧਰ ਦੇਖੋ, ਇੱਧਰੋਂ ਅੰਦਰ ਗਏ ਤੇ ਜਦੋਂ ਅੰਦਰ ਐਂਟਰੀ ਲੈਣਾ ਆ, ਕੀ ਹੁੰਦਾ ਇਹਨੂੰ, ਕੀ ਆਂਹਦੇ ਯਾਰ, ਮੈਨੂੰ ਨਾਂ ਭੁੱਲ ਗਿਆ ਪਰ। ਹੁਣ ਦੇਖਾਂਗੇ ਇੱਧਰ ਦਾ ਵਿਊ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੈ, ਇੱਕਦਮ ਦਿਲ ਨੂੰ ਛੂਹ ਜਾਣ ਵਾਲਾ। ਉਧਰ ਦੇਖੋ ਗੁਰੂ, ਇੱਧਰ ਲਾਗੇ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦੇ? ਤਾਂ ਅੱਜ ਆਪਣਾ ਇੱਥੇ ਆ ਅਨੰਦਪੁਰ 'ਚ ਦੂਜਾ ਦਿਨ, ਮਤਲਬ ਮੈਂ ਤਾਂ ਪਹਿਲੇ ਕਿਹਾ ਹੈ ਕਿ ਕੱਲ੍ਹ ਸ਼ਾਮੀਂ ਆਏ ਹਾਂ ਤੇ ਆਪਣੇ ਇਸ ਟ੍ਰਿਪ ਦਾ ਦੂਜਾ ਦਿਨ। ਤੇ ਹੁਣ ਅਸੀਂ ਇਸ ਵੇਲੇ ਨਾ ਸਵੇਰ ਦੇ ਵੱਜੇ ਜੇ, ਕਿੰਨੇ ਵਜੇ ਹੋਣਗੇ, 5 ਕਿ 6 ਵਜੇ ਆ, ਮੈਨੂੰ ਟਾਈਮ ਵੇਖ ਕੇ ਦੱਸਦਾ ਬਾਅਦ 'ਚ। ਪਰ ਅਸੀਂ ਚੱਲੇ ਹਾਂ ਕੇਸਗੜ੍ਹ ਸਾਹਿਬ ਮੱਥਾ ਟੇਕਣ। ਸਵੇਰੇ ਸਵੇਰੇ ਨਹਾ ਧੋ ਕੇ ਬਈ, ਪਾਣੀ ਬਾਹਰ ਠੰਡਾ ਸੀਗਾ ਤੇ 3 ਵਜੇ ਦੀ ਜਾਗ ਖੁੱਲ੍ਹੀ ਪਈ ਜੇ, ਠੀਕ ਆ, ਤੇ 5 ਵਜੇ ਇਸ ਵੇਲੇ ਪੂਰੇ ਪੂਰੇ। ਤਾਂ ਆਪਾਂ ਚੱਲਦੇ ਹਾਂ ਫਟਾਫਟ। ਯਾਰ ਹੁਣੇ ਪੂਰਾ 5 ਵਜੇ ਵਾਲਾ ਘੰਟਾ ਵੱਜਾ ਜੇ ਤੇ ਆਪਾਂ ਨਾ ਦਰਬਾਰ ਦੇ ਅੰਦਰ ਮੱਥਾ ਟੇਕਣ ਚੱਲੇ ਆ ਤੇ ਚੱਲਦੇ ਆ। ਵਾਹਿਗੁਰੂ। ਤੇ ਯਾਰ ਹੁਣੇ ਹੁਣੇ ਦਰਬਾਰ ਦੇ ਵਿੱਚ ਦਰਸ਼ਨ ਕਰਕੇ ਆਏ ਆ ਤੇ ਅਰਦਾਸ ਹੁੰਦੀ, ਅਰਦਾਸ ਵੀ ਸੁਣੀ ਆਪਾਂ। ਤੇ ਓਏ ਇੱਧਰ ਆ, ਤੁਹਾਨੂੰ ਆਹ ਵਾਲੀ ਪੁਲ ਜਿਹਾ ਵਿਖਾਉਣਾ, ਰੁਕੋ ਰੁਕੋ, ਇੱਧਰ ਦੇਖੋ, ਆਹ ਵਾਲਾ ਸੜਕ ਦੇ ਉੱਤੇ ਬਣਿਆ ਇਹ ਭਰਾਵੋ। ਥੱਲੇ ਸੜਕ ਦਿਖਾਵਾਂ ਕਿੱਡੀ ਨੀਵੀਂ ਲੱਗਦੀ, ਦੇਖੋ। ਅਲਟਰਾ ਵਾਈਡ ਕਰਾਂ, ਪਰ ਅਲਟਰਾ ਵਾਈਡ ਦਿਖੇਗਾ ਖੜਾ ਤੁਹਾਨੂੰ। ਵਧੀਆ ਯਾਰ, ਲੋਕੇਸ਼ਨ ਕਿੰਨੀ ਸੋਹਣੀ ਬਣੀ। ਇੱਥੋਂ ਗੁਰਦੁਆਰਾ ਸਾਹਿਬ ਦਾ ਵਿਊ, ਦਰਬਾਰ ਦਾ ਵਿਊ ਨਾ ਅਲੱਗ ਹੀ ਦਿਖਦਾ। ਇੱਕ ਵਾਰੀ ਚੈੱਕ ਕਰੋ ਹਨਾ, ਕਿੰਨਾ ਸਹੀ ਜਿਹਾ ਲੱਗਣ ਡਿਆ। ਮੈਂ ਘਰ ਹੀ ਪਹਾੜਾਂ ਲੈ ਲੈਣਾ ਅਗਲੀ ਵਾਰੀ। ਤਾਂ ਯਾਰ ਦਰਬਾਰ ਦੇ ਅੰਦਰ ਮੱਥਾ ਟੇਕ ਕੇ ਨਾ ਹੁਣ ਆਪਾਂ ਲੰਗਰ ਵੱਲ ਚੱਲੇ ਆ, ਕਿਉਂਕਿ ਨਾ ਮੈਨੂੰ ਰਾਤੀ ਨਾ ਮੈਂ ਇੱਕ ਹੀ ਰੋਟੀ ਖਾਧੀ, ਹੁਣ ਮੈਨੂੰ ਭੁੱਖ ਲੱਗ ਗਈ ਆ। ਤਾਂ ਮੈਂ ਸੋਚ ਰਿਹਾ ਚਾਹ ਪੀ ਲੈਂਦੇ ਆ ਤੇ ਬਿਸਕੁਟ ਸਾਡੇ ਕੋਲ ਹੈਗੇ ਆ। ਚਲੋ।
ਪਹਿਲਾਂ ਬਾਉਲੀ ਪਹੁੰਚ ਕੇ ਆਏ।
ਤਾਂ ਯਾਰ ਹੁਣ ਆਪਾਂ ਇੱਥੇ ਖਾਣ ਲੱਗੇ ਆ ਬਿੱਸੂ, ਕਰੀਮ ਵਾਲੇ ਬਿੱਸੂ ਖਾਵਾਂਗੇ ਤੇ ਆ ਨਮਕੀਨ ਵਾਲੇ ਵੀ ਹੈਗੇ ਆਪਣੇ ਕੋਲ। ਚਲੋ ਮੈਂ ਖਾਣਾ ਹੈ। ਤੇ ਯਾਰ ਹੁਣ ਨਾ ਅਸੀਂ ਇੱਧਰੋਂ ਆਪਾਂ ਚੱਲੇ ਆ ਬਾਉਲੀ ਸਾਹਿਬ ਵੱਲ ਤੇ ਜਿਹੜੇ ਲਾਗੇ ਲਾਗੇ ਵਾਲੇ ਗੁਰਦੁਆਰੇ ਨਾ ਉਹ ਸਾਰੇ ਦੇਖਣੇ ਅੱਜ। ਨਾਲੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਗਨ ਆ, ਠੀਕ ਆ, ਤੇ ਆਪਾਂ ਗੁਰੂ ਕਾ ਲਹੌਰ ਵੀ ਜਾਣਾ ਹੈ ਤੇ ਉਹ ਤੇ ਚਲੋ ਦਿਨ ਚੜ੍ਹੇ ਤੇ ਜਾਣਾ, ਉਨ ਚਿਰ ਤੱਕ ਆਪਾਂ ਸਾਰੇ ਆਸ-ਪਾਸ ਦੇ ਗੁਰਦੁਆਰੇ ਘੁੰਮਦੇ ਆ। ਆਜੋ ਦਰਸ਼ਨ ਕਰਦੇ ਆ ਸਾਰੇ ਜਗ੍ਹਾ ਤੇ। ਤਾਂ ਯਾਰ ਹੁਣ ਆਪਾਂ ਤੁਰ ਪਏ ਆ ਇਸ ਰਾਹ ਤੇ। ਵੈਸੇ ਦਿਨ ਵੇਲੇ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਕਿਉਂਕਿ ਦੁਕਾਨਾਂ ਦੁਕੂਨਾਂ ਸਾਰੀਆਂ ਖੁੱਲ੍ਹੀਆਂ ਹੁੰਦੀਆਂ ਨਾ, ਇਸ ਵੇਲੇ ਬੰਦ ਆ। ਚਲੋ ਕੋਈ ਨਹੀਂ, ਆਉਂਦੇ ਵੇਲੇ ਤਾਈਂ ਖੁੱਲ੍ਹ ਜਾਣਗੀਆਂ। ਹਾਂ, ਪਹੁੰਚ ਗਏ ਆਪਾਂ ਬਾਉਲੀ ਸਾਹਿਬ ਤੇ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਆਪਾਂ। ਤਾਂ ਚਲੋ ਯਾਰ ਹੁਣ ਆਪਾਂ ਬਾਉਲੀ ਸਾਹਿਬ ਪਹੁੰਚ ਗਏ ਹਾਂ ਤੇ ਦਰਸ਼ਨ ਕਰਕੇ ਆਉਂਦੇ ਹਾਂ। ਤੇ ਕਿੰਨਾ ਸੋਹਣਾ ਲੁੱਕ ਲੱਗਣ ਦੀ ਵੇਖੋ ਇੱਕ ਵਾਰੀ। ਵਾਹਿਗੁਰੂ ਵਾਹਿਗੁਰੂ। ਚਲੋ। ਤੇ ਯਾਰ ਬਾਉਲੀ ਸਾਹਿਬ ਆਪਾਂ ਦਰਸ਼ਨ ਕਰ ਲਏ ਆ ਤੇ ਇੱਧਰ ਵਾਲੇ ਗੁਰਦੁਆਰੇ 'ਚ ਦਰਸ਼ਨ ਕਰਨ ਆਏ ਸੀ, ਪਰ ਲੌਕ ਹੈ ਹਾਲੇ ਤੱਕ। ਆਪਾਂ ਜ਼ਿਆਦਾ ਛੇਤੀ ਆ ਗਏ ਸਵੇਰੇ ਸਵੇਰੇ ਤੇ ਆਪਾਂ ਹੁਣ ਚੱਲਦੇ ਹਾਂ। ਵਾਹਿਗੁਰੂ।
ਤਾਂ ਯਾਰ ਇਹ ਵੇਲੇ ਨਾ ਆਪਾਂ ਹੁਣ ਸ਼ੀਸ਼ਗੰਜ ਗੁਰਦੁਆਰੇ ਵੱਲ ਜਾ ਰਹੇ ਹਾਂ। ਖਰਾ ਇੱਧਰ ਦੇਖੋ, ਲਾਈਟਾਂ ਕਰਨੇ ਨਾ ਜਗਣ ਬੁਝਣ ਡਈਆਂ। ਵੇਖ ਨਾ ਭੂਤੀਆ ਮਾਹੌਲ ਬਣਾਤਾ ਤੇ। ਔਰ ਆਪਾਂ ਚੱਲੇ ਹੁਣ ਗੁਰਦੁਆਰਾ ਸ਼ੀਸ਼ਗੰਜ। ਲਾਈਟਾਂ ਬੜੀਆਂ ਘੈਂਟ ਦੇ ਜਗਣ ਬੁਝਣ ਡਈਆਂ ਭਰਾਵਾ। ਇਹ ਮੈਂ ਦੱਸਦਾ, ਆਹ ਜਿਹੜੀ ਪਾਰਕ ਨਾ 1.5 ਸਾਲ ਪਹਿਲਾਂ ਜਦੋਂ ਮੈਂ ਆਇਆ ਉਦੋਂ ਵੀ ਇਹ ਪਾਰਕ ਹਲੇ ਬਣ ਡਈ ਸੀ, ਠੀਕ ਆ। ਅੱਧੇ ਸਾਲ ਪਹਿਲਾਂ ਮੈਂ ਆਇਆ ਹਾਂ, ਉਦੋਂ ਵੀ ਇਹ ਪਾਰਕ ਬਣ ਨਹੀਂ ਡਈ ਸੀ। ਹੁਣ ਆਇਆ, ਹੁਣ ਵੀ ਇਹ ਬਣ ਨਹੀਂ ਡਈ ਆ। ਤਾਂ ਯਾਰ ਹੁਣ ਨਾ ਇੱਥੋਂ ਪਹਿਲਾਂ ਸ਼ੀਸ਼ਗੰਜ ਦੀ ਜਗ੍ਹਾ ਨਾ ਫਤਿਹਗੜ੍ਹ ਸਾਹਿਬ ਚੱਲੇ ਆਪਾਂ ਇੱਧਰ ਨੂੰ ਅੱਗੇ। ਉਹ ਪਲਾਨ ਚੇਂਜ ਹੋ ਗਿਆ ਥੋੜ੍ਹਾ ਜਿਹਾ। ਤਾਂ ਯਾਰ ਹੁਣ ਜਿਵੇਂ ਆਵੇ ਹਰ ਜਗ੍ਹਾ ਤੇ ਐਰੋ ਐਰੋ ਨਹੀਂ ਲੱਗੇ ਹੁੰਦੇ, ਕਾਫੀ ਸਾਰੇ ਐਰੋ ਵੇਖ ਵੇਖ ਕੇ ਅਸੀਂ ਪਹੁੰਚ ਗਏ ਹਾਂ। ਤੇ ਚਲੋ ਦਰਸ਼ਨ ਕਰਕੇ ਆਉਂਦੇ ਹਾਂ। ਤਾਂ ਹੁਣ ਅਸੀਂ ਕਿਲ੍ਹਾ ਫਤਿਹਗੜ੍ਹ ਪਹੁੰਚ ਗਏ ਹਾਂ। ਇਤਿਹਾਸ ਤੁਸੀਂ ਰੋਕ ਕੇ ਪੜ੍ਹ ਸਕਦੇ। ਬਾਕੀ ਇੱਥੇ ਕੀਰਤਨ ਹੋ ਰਿਹਾ ਵਾ। ਤੇ ਯਾਰ ਇਸ ਵੇਲੇ ਨਾ ਪੂਰੇ 7 ਵੱਜ ਗਏ ਆ ਤੇ ਹੁਣ ਆਪਾਂ ਵਾਪਸ ਚੱਲੇ ਆ ਸ਼ੀਸ਼ਗੰਜ ਨੂੰ ਤੇ ਆਪਣਾ ਨਾਲ ਦੋ ਚਾਰ ਗੁਰਦੁਆਰੇ ਉੱਧਰ ਵਾਲੇ ਜਿਹੜੇ ਰਹਿੰਦੇ ਆ, ਉੱਥੇ ਆਪਾਂ ਮੱਥਾ ਟੇਕਦੇ ਆ ਤੇ ਦਿਨ ਚੜ੍ਹਨ ਲੱਗਾ ਬਸ ਹੁਣ। ਤੇ ਯਾਰ ਇੱਥੇ ਨਾ ਹੁਣ ਆਪਾਂ ਚਾਹ ਪੀਣ ਲੱਗੇ ਆ ਤੇ ਨਾਲ ਆਪਾਂ ਨੂੰ ਮਿਲਿਆ ਬਿਸਕੁਟ, ਚਲੋ ਖਾਂਦੇ ਆ ਫਿਰ। ਤੇ ਚਲੋ ਯਾਰ ਹੁਣ ਆਪਾਂ ਆ ਗਏ ਆ ਵਾਪਸ ਨੂੰ ਤੇ ਮੈਂ ਚਾਹ ਫਿਰ ਬਿਸਕੁਟ ਵੇਖ ਕੇ ਮੈਂ ਕਿਹਾ ਚਲੋ ਚਾਹ ਬਿਸਕੁਟ ਪੀ ਲਈਏ, ਖਾ ਲਈਏ। ਫਿਰ ਮੈਂ ਰੁਕ ਗਿਆ ਥੋੜ੍ਹੀ ਦੇਰ ਹੋਰ। ਚਲੋ ਯਾਰ ਹੁਣ ਆਪਾਂ ਸ਼ੀਸ਼ਗੰਜ ਗੁਰਦੁਆਰੇ ਪਹੁੰਚ ਗਏ ਹਾਂ, ਮੱਥਾ ਟੇਕ ਕੇ ਆਉਣਾ ਮੈਂ। ਤਾਂ ਯਾਰ ਉਸ ਗੁਰਦੁਆਰੇ ਦੇ ਨਾਲ ਹੀ ਨਾ ਆਹ ਵਾਲਾ ਗੁਰਦੁਆਰਾ, ਇੱਥੇ ਆਪਣੇ ਜਿਹੜੇ ਸਾਹਿਬਜ਼ਾਦੇ ਨਾ ਉਹਨਾਂ ਦਾ ਜਨਮ ਹੋਇਆ ਸੀ। ਇਸੇ ਜਗ੍ਹਾ ਤੋਂ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਤੁਰੀ ਸੀ, ਮਤਲਬ ਕੱਲ੍ਹ ਤੁਰੂਗੀ, ਠੀਕ ਹੈ। ਬਾਕੀ ਜਗ੍ਹਾ ਤੁਸੀਂ ਦੇਖੋ ਕਿੰਨੀ ਸਜਾਈ ਗਈ ਆ, ਠੀਕ ਹੈ। ਤੇ ਚਲੋ ਆਇਓ ਅੰਦਰ। ਇੱਥੇ ਤੇ ਪੂਰਾ ਮੇਲਾ ਬਣਿਆ, ਇੱਥੋਂ ਕੱਲ੍ਹ ਬਰਾਤ ਤੁਰਨੀ ਜੇ ਨਾ। ਕਿਆ ਹੀ ਸਜਾਇਆ, ਕਿਆ ਬਾਤ ਹੈ, ਵਧੀਆ ਲੱਗ ਰਿਹਾ। ਬਾਕੀ ਆਹ ਗਾਰਡਨ ਬੜਾ ਸੋਹਣਾ ਬਣਿਆ, ਇਹ ਪਿਛਲੀ ਵਾਰੀ ਵੀ ਇੰਨਾ ਹੀ ਸੋਹਣਾ ਸੀ। ਬਾਕੀ ਆਹ ਜਗ੍ਹਾ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬੈਠ ਕੇ ਨਾ ਪਾਠ ਕਰਦੇ ਹੁੰਦੇ ਸੀਗੇ। ਜਿਹੜੀ ਆਹ ਵਾਲੀ ਜਗ੍ਹਾ ਹੈਗੀ ਆ, ਇੱਥੇ ਨਾ ਆਹ ਦੇਖੋ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਦਾ ਜਨਮ ਹੋਇਆ ਸੀ, ਠੀਕ ਆ। ਤੇ ਆਹ ਵੀ ਗੁਰਦੁਆਰਾ ਇੱਥੇ ਥੜਾ ਸਾਹਿਬ। ਲੋਕੇਸ਼ਨ ਦੇਖੋ ਕਿੰਨੀ ਪਿਆਰੀ ਲੱਗਦੀ ਨਾ ਸਾਰੇ ਗੁਰਦੁਆਰਿਆਂ ਦੀ। ਤਾਂ ਹੁਣ ਅਸੀਂ ਮੱਥਾ ਟੇਕ ਕੇ ਨਾ ਤੇ ਇੱਧਰ ਆਏ ਸੀਗੇ ਚਾਹ ਪੀਣ, ਤੇ ਚਾਹ ਦੇ ਨਾਲ ਤੁਸੀਂ ਇੱਕ ਵਾਰੀ ਥਾਲੀ ਚੈੱਕ ਕਰੋ ਜਿਹੜੀ ਸਾਨੂੰ ਦਿੱਤੀ ਗਈ ਹੈ। ਜਲੇਬੀ ਆ, ਕੀ ਹੁੰਦਾ ਇਹਨੂੰ, ਕੀ ਆਂਦੇ ਯਾਰ, ਮੈਨੂੰ ਨਾਂ ਭੁੱਲ ਗਿਆ, ਪਰ ਜੋ ਵੀ ਆਂਦੇ ਆ, ਬਰਫੀਆਂ, ਗਜਰੇਲਾ, ਲੱਡੂ, ਗੁਲਾਬ ਜਾਮਨੂ, ਚਟਨੀ, ਪਕੌੜੇ, ਮਤਲਬ ਪੂਰਾ ਵਿਆਹ ਵਾਲਾ ਸੀਨ ਮਤਲਬ ਬਣਿਆ ਪਿਆ ਹੈ। ਵੈਸੇ ਤਾਂ ਹੈਗਾ ਹੀ ਆ ਤੇ ਬਣਨਾ ਹੀ ਆ। ਅਸੀਂ ਖਾਂਦੇ ਆ, ਜੇਕਰ ਖਾਧਾ ਗਿਆ ਤਾਂ ਵਾਹਵਾ ਹੀ ਢਿੱਡ ਭਰ ਜਾਣਾ ਅੱਜ ਸਵੇਰੇ ਸਵੇਰੇ ਹੀ। ਤੇ ਯਾਰ ਆਹ ਦੇਖੋ ਆਪਣੇ ਆਹ ਜਿਹੜੇ ਵਰਤਾਵੇ ਨਾ, ਇਹਨਾਂ ਨੇ ਆਪਾਂ ਨੂੰ ਫੋਲੋ ਕਰਕੇ ਰੱਖਿਆ ਹੋਇਆ ਹੈ। ਤੇ ਫਿਰ ਆਪਾਂ ਇਹ ਵੀਡੀਓ ਬਣਾਈਏ ਵਧੀਆ, ਮਤਲਬ ਆਪਣੇ ਇੱਥੋਂ ਤੱਕ ਫੋਲੋਵਰ ਹੋ ਗਏ ਹੈ, ਵਧੀਆ।
ਤਾਂ ਯਾਰ ਹੁਣ ਨਾ ਜਦੋਂ ਉੱਥੇ ਪਕੌੜੇ ਖਾਧੇ, ਪਕੌੜੇ ਬੜੇ ਹੀ ਸਵਾਦ ਗੁਰੂਆ, ਗਜਰੇਲਾ ਉਸ ਤੋਂ ਵੀ ਸਵਾਦ। ਮੈਂ ਨਾ ਅੱਧੀ ਰਾਤੀ ਬਸ ਢਿੱਡ ਭਰ ਗਿਆ ਛੇਤੀ ਤੇ ਹੋਰ ਖਾ ਨਹੀਂ ਸਕੇ ਆਪਾਂ। ਤੇ ਹੁਣ ਆਪਾਂ ਚੱਲੇ ਆ ਸਿੱਧਾ ਆਪਣੇ ਟਰੱਕ ਕੋਲ ਤੇ ਗੁਰੂ ਕਾ ਲਹੌਰ ਵੱਲ ਜਾਣਾ ਹੈ, ਜਿੱਥੇ ਕਿ ਮਤਲਬ ਗੁਰੂ ਜੀ ਦਾ ਵਿਆਹ ਹੋਇਆ ਸੀ, ਠੀਕ ਹੈ, ਉਸ ਲੋਕੇਸ਼ਨ ਤੇ ਪਹੁੰਚਦੇ ਆ। ਤਾਂ ਯਾਰ ਮੈਂ ਹੁਣ ਪਹੁੰਚ ਗਿਆ ਵਾਂ ਟਰੱਕ ਵਾਲੀ ਜਗ੍ਹਾ ਤੇ, ਤੇ ਆਹ ਸਾਡਾ ਟਰੱਕ ਆ। ਸੰਗਤਾਂ ਹੱਲੇ ਆ ਰਹੀਆਂ ਨੇ, ਜਦੋਂ ਪਹੁੰਚਦੀਆਂ ਤੇ ਫਿਰ ਤੁਰਦੇ ਆ। 9 ਵਜੇ ਦਾ ਟਾਈਮ ਸੀ, 5-10 ਮਿੰਟ ਰਹਿ ਗਏ, ਪਰ ਲੇਟ ਤੇ ਹੋਈ ਜਾਵਾਂਗੇ, ਓਬਵੀਅਸ ਦੀ ਗੱਲ ਹੈ। ਦੋਸਤੋ, 9 ਕਹਿੰਦੇ ਕਹਿੰਦੇ 9:30 ਤੋਂ ਵੀ ਉੱਤੇ ਹੋ ਗਿਆ ਟਾਈਮ, ਪਰ ਹਲੇ ਤੱਕ ਟਰਾਲਾ ਇੱਥੇ ਹੀ ਖਲੋਤਾ ਵਾ। ਵੇਹਨੇ ਕਿੱਦਣ ਤੁਰਦਾ ਹੈ। ਚਲੋ ਯਾਰ, ਫਾਈਨਲੀ ਤੁਰ ਪਏ ਆਂ ਅਸੀਂ ਤੇ ਵਾਹਵਾ ਹੀ ਟਾਈਮ ਹੋ ਗਿਆ ਵਾ, 10 ਕੁ ਵੱਜ ਗਏ ਹੋਣੇ ਆ, ਉੱਤੇ ਹੀ ਹੋ ਗਏ ਹੋਣੇ ਆ। ਹਾਂ, ਉਹ ਇੱਧਰ ਹੀ ਜਾਂਦੇ ਆ, ਇੱਧਰ ਵਾਲੀ ਸਾਈਡ ਤੇ ਸਾਡੇ ਇਹ ਨਦੀ ਵਿਖਾਉਣਾ ਤੁਹਾਨੂੰ ਥੋੜੀ ਬਹੁਤ ਜੇ ਦੇਖੀ ਤੇ ਆਵੇ। ਇੱਥੋਂ ਵੇਖੋ, ਇਸ ਸਾਈਡ ਤੇ ਨਦੀ ਨਦੀ ਜਾਂਦੀ ਏ। ਇੱਧਰ ਅਸੀਂ ਜਾਂਦੇ ਆ, ਅਸੀਂ ਸ਼ੂਕ ਤੇ ਜਾਂਦੇ ਆ। ਯਾਰ ਆਨੰਦਪੁਰੋਂ ਨਿਕਲ ਕੇ ਨਾ ਆਪਾਂ ਪਹੁੰਚੇ ਭੰਬੋਰ ਸਾਹਿਬ, ਗੁਰਦੁਆਰਾ ਸਾਹਿਬ ਆ ਗਏ ਆ। ਸਾਡਾ ਟਰੱਕ ਹੋ ਰਿਹਾ ਤੇ ਅਸੀਂ ਆਜਾ ਆਜਾ, ਨਾਲ ਹੀ ਆਜਾ, ਦੋਵੇਂ ਜਣੇ ਪਹਾੜ ਵੇਖਣ ਚੱਲਦੇ, ਦੋਵੇਂ ਭਰਾ ਭਰਾ।
ਭਾਈ ਸਾਹਿਬ, ਸਾਡਾ ਵੀ ਵਲੌਗ ਬਣਾ ਦਿਓ। Hello vlogger.
ਹਾਂਜੀ ਅੰਮੀ, ਆਇਆ ਬਸ 2 ਮਿੰਟ। ਓ ਗੁਰੂਆ, ਕਿੱਡਾ ਸੋਹਣਾ।
ਵਲੌਗ ਬਣਦਾ ਪਿਆ ਇੱਧਰ।
ਛੇਤੀ ਕਰ, ਕਰਦੇ ਆੜੇ, ਛੇਤੀ ਕਰ, ਛੇਤੀ ਕਰ, ਉੱਤੇ ਚੜ ਜਾ, ਉੱਤੇ ਚੜ ਜਾ, ਉੱਤੇ ਚੜ ਜਾ। ਆ ਵੇਖੋ, ਆ ਵੇਖੋ ਲੋਕੇਸ਼ਨ, ਕਿਆ ਪਹਾੜ ਨਜ਼ਰ ਆ ਰਹੇ ਨੇ, ਕਿਆ ਬਾਤ ਹੈ, ਕਿਆ ਦਿਲ ਗਾਰਡਨ ਗਾਰਡਨ ਹੋਇਆ ਪਿਆ ਹੈ।
ਵਲੌਗ ਬਣਦਾ ਪਿਆ ਇੱਧਰ।
ਤੇ ਯਾਰ ਇੱਥੇ ਆਏ ਤੇ ਹੁਣ ਇੱਧਰ ਸ਼ੀਸ਼ਾ ਲੱਗਾ, ਅਸੀਂ ਆਖਿਆ ਚਲ ਮੂੰਹ ਮਾ ਵੇਖ ਲਈਏ, ਕਿ ਸਾਫ਼ ਕਰ ਲਈਏ ਵਧੀਆ ਨਾ, ਤੇ ਮੂੰਹ ਹੱਥ ਧੋ ਲੈਂਦੇ ਤੇ ਫਿਰ ਆਪਾਂ ਅੰਦਰ ਚੱਲਦੇ। ਤੇ ਯਾਰ ਹੁਣ ਨਾ ਅਸੀਂ ਸਭ ਤੋਂ ਪਹਿਲਾਂ ਮੱਥਾ ਟੇਕ ਕੇ ਲੱਡੂ ਲਿਆਏ, ਇਹ ਸਭ ਤੋਂ ਮੇਨ ਕੰਮ ਇਹ ਆ।
ਕਿੱਧਰ ਪੁਰਾਣੇ ਧੁੱਪ ਨੇ ਵਾਈਟ ਕਰਤੇ ਉੱਪਰ।
ਤੇ ਪਹਿਲਾਂ ਲੱਡੂ ਖਾਵਾਂਗੇ ਤੇ ਹੁਣ ਦੇਖਾਂਗੇ ਇੱਧਰ ਦਾ ਵਿਊ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ, ਇੱਕਦਮ ਦਿਲ ਨੂੰ ਛੂਹ ਜਾਣ ਵਾਲਾ। ਤੇ ਮੰਮੀ ਨੇ ਦੱਸਿਆ ਕਿ ਇੱਥੇ ਬੈਠ ਕੇ ਗੁਰੂ ਜੀ ਨੇ ਚੌਪਈ ਸਾਹਿਬ ਦਾ ਪਾਠ ਲਿਖਿਆ, ਠੀਕ ਹੈ, ਐਸ ਵਿਊ ਨੂੰ ਨਜ਼ਰ 'ਚ ਰੱਖਦੇ ਹੋਏ। ਤੇ ਆਪਾਂ ਹੁਣ ਇੱਥੇ ਫੋਟੋ ਖਿੱਚਣ ਲੱਗੇ। ਮੈਂ ਨਹੀਂ ਯਾਰ, ਸੱਚੀ ਬੜਾ ਵਧੀਆ ਜਿਹੀ ਲੋਕੇਸ਼ਨ ਯਾਰ। ਜੇ ਪਹਾੜਾਂ 'ਚ ਥੋੜਾ ਹੋਰ ਅੰਦਰ ਚੱਲ ਜਾਈਏ ਤੇ ਕਿਆ ਬਾਤ ਹੋ ਜੇ, ਜਿਵੇਂ ਜਿੰਨਾ ਸਵਾਦ ਆ ਲੱਡੂ ਉਨੇ ਸਵਾਦ ਦੇਣ ਹੋ ਜੇ। ਯਾਰ ਹੁਣ ਇੱਧਰ ਪਤਾ ਕੀ ਚੱਕਰ ਹੈ, ਹੁਣ ਆਪਾਂ ਮੱਥਾ ਟੇਕ ਲਿਆ ਫਟਾਫਟ ਤੇ ਲੱਡੂ ਵੀ ਖਾ ਲਿਆ। ਹੁਣ ਨਾ ਇੱਧਰਲੀ ਸਾਈਡ ਤੇ ਆ ਕੇ ਨਾ ਥੋੜਾ ਵਿਊ ਵਧੀਆ ਲੱਗਾ ਤੇ ਉੱਧਰ ਫੋਟੋ ਫੋਟੋ ਖਿੱਚਦੇ ਦੋ ਚਾਰ ਵਧੀਆ ਇੱਕਦਮ ਹਨਾ, ਨਾਲ ਆਪਣੇ ਆਵੇ ਹੈਗਾ ਫੋਟੋ ਖਿੱਚਣ ਲਈ ਵੀ। ਤੇ ਇੱਧਰ ਤੁਸੀਂ ਵੇਖ ਸਕਦੇ ਵਿਊ ਤੇ ਹੈਗਾ ਹੀ ਹੈਗਾ ਵਧੀਆ ਹਨਾ। ਯਾਰ ਹੁਣ ਨਾ ਅਸੀਂ ਉੱਥੋਂ ਨਿਕਲ ਕੇ ਤੇ ਥੱਲੇ ਜਾਂਦੇ ਥੋੜਾ ਜਿਹਾ ਬਾਂਦਰ ਬੂੰਦਰ ਵੇਖਣ, ਬਾਂਦਰਾਂ ਦੀ ਫੋਟੋ ਖਿੱਚ ਕੇ ਆਵਾਂਗੇ, ਠੀਕ ਆ। ਜਿੱਥੇ ਕਿੰਨੇ ਬੜੇ ਦਿਖੇ, ਬੱਕਰੀਆਂ ਵੀ ਹੈਗੀਆਂ ਇੱਥੇ। ਤਾਂ ਯਾਰ ਇੱਧਰ ਤਾਂ ਨਹੀਂ ਬਾਂਦਰ ਵੇਖਣ ਆ, ਪਰ ਬਾਂਦਰ ਤਾਂ ਲੱਭੇ ਨਹੀਂ, ਪਰ ਲੋਕੇਸ਼ਨ ਬੜੀ ਸੋਹਣੀ ਲੱਭੀ ਜਾ, ਵੇਖੋ ਹਨਾ, ਬਹੁਤ ਪਿਆਰੀ ਜਗ੍ਹਾ ਹੈ। ਤੇ ਫੋਟੋ ਫੋਟੋ ਖਿੱਚਦੇ ਇੱਥੇ ਫਿਰ, ਹੋਰ ਕੀ। ਆਵੇ ਬਾਂਦਰ ਤਾਂ ਦਿਖਿਆ ਨਹੀਂ, ਬੱਕਰੀ ਹੈਗੀ ਜੇ, ਤੇ ਬੱਕਰੀ ਦੇ ਸਿੰਗ ਵੀ ਬੜੇ ਤਕੜੇ ਜੇ, ਇਸ ਕਰਕੇ ਅਸੀਂ ਨਿਕਲਣ ਲੱਗੇ ਟਾਈਮ ਸਿਰ। ਕੀ ਹੋਇਆ ਭਰਾਵਾ, ਇਹ ਤਾਂ ਅੱਗੇ ਸ਼ਿਕਾਰੀ ਲੱਗਣ ਦਿਆ, ਨਿਕਲੋ ਟਾਈਮ ਸਿਰ ਹੀ।
ਇੱਧਰ ਕੁੱਤਾ ਵੀ ਵਿਖਾ ਦਿਓ।
ਬਾਕੀ ਹੁਣ ਉਹਨਾਂ ਮੈਨੂੰ ਪਤਾ ਲੱਗਾ ਕਿ ਲੰਗਰ ਦੇ ਵਿੱਚ ਖੀਰ ਆ, ਫਿਰ ਛੇਤੀ ਪਹੁੰਚਣਾ ਪੈਣਾ ਹੈ। ਤਾਂ ਦੇਖੋ ਖੀਰ ਆ ਚੁੱਕੀ ਹੈ ਤੇ ਹੁਣ ਅਸੀਂ ਫਿਰ ਖੀਰ ਖਾਂਦੇ ਹਾਂ, ਫਿਰ ਮੁੜ ਕੇ ਤੁਹਾਨੂੰ ਸਿੱਧਾ ਟਰੱਕ 'ਚ ਮਿਲਦੇ ਆਗੇ। ਚਲੋ ਯਾਰ, ਹੁਣ ਅਸੀਂ ਖੀਰ ਖਾ ਲਈ ਹੈ ਤੇ ਟਰੱਕ 'ਚ ਪਹੁੰਚਦੇ ਹਾਂ ਵਾਪਸ। ਆ ਸਾਡਾ ਹੀ ਵੇਟ ਹੁੰਦਾ ਨਾ ਜਨਤਾ ਵੱਲੋਂ, ਕਿਉਂਕਿ ਅਸੀਂ ਐਂਡ ਤੇ ਖੀਰ ਖਾਣੀ ਸ਼ੁਰੂ ਕੀਤੀ, ਫਿਰ ਅਸੀਂ ਐ ਸਵਾਦ ਲਾ ਲਾ ਖਾਧੀ ਆ। ਅਸੀਂ ਹੁਣ ਚੱਲੇ ਆ ਫਿਰ ਤੋਂ ਵਾਪਸ ਅਨੰਦਪੁਰ ਨੂੰ ਤੇ ਪਹੁੰਚ ਜਾਂਦੇ ਫਿਰ ਹੋਰ ਕੀ। ਅਜੇ ਦੇਖੋ ਹੁਣ ਆਪਾਂ ਅਨੰਦਪੁਰ ਬੱਸ ਅੱਡੇ ਤੇ ਪਹੁੰਚ ਗਏ ਆ, ਠੀਕ ਆ। ਤੇ ਇੱਥੇ ਵੇਹਨੇ ਆ, ਰੁਕਦੇ ਆ ਤੇ ਬੈਗ ਬੂਗ ਲੈ ਕੇ ਨਿਕਲਦੇ ਆ। ਯਾਰ ਹੁਣ ਇੱਥੇ ਵੇਹਨੇ ਕਿੰਨਾ ਚਿਰ ਆਪਾਂ ਰੁਕਣਾ ਹੈ ਤੇ ਫਿਰ ਆਪਾਂ ਚੱਲਾਂਗੇ। ਉਹ ਬੈਗ ਜਿਹਾ ਇੱਕ ਰਹਿ ਗਿਆ ਸੀ, ਉਹ ਮੰਗਾਇਆ ਫਿਰ ਤੋਂ, ਠੀਕ ਹੈ, ਤੇ ਉਹਦਾ ਸਾਰਾ ਪੰਗਾ ਜਿਹਾ ਪਿਆ ਵਾ ਤੇ ਹੁਣ ਵਾਹਵਾ ਵਾਪਸ ਆਏ ਗੁਰੂ। ਇਧਰ ਗੁਰੂ ਟਰੱਕ ਤੁਰਨ ਲੱਗਾ ਸੀ, ਆਹ ਰਹਿ ਚੱਲੇ ਥੱਲੇ ਤੇ ਆ ਵੀ ਥੱਲੇ ਹੀ ਰਹਿ ਚੱਲੇ ਸੀ, ਭੱਜ ਕੇ ਪੌੜੀ ਚੜੇ। ਤਾਂ ਯਾਰ ਹੁਣ ਉਹ ਤੁਰ ਪਿਆ ਜੇ ਸਾਡਾ ਟਰੱਕ, ਬੜੀ ਫਾਈਨਲੀ ਫਾਈਨਲੀ ਮਸਾਂ ਹੀ ਤੁਰਿਆ ਜੇ, ਬੈਗ ਬੂਗ ਮਿਲ ਗਿਆ ਜੇ ਤੇ ਹੁਣ ਬਸ ਪਹੁੰਚਦੇ ਆ ਗੁਰੂ ਕਾ ਲਹੌਰ, ਭਜਾਈ ਆ ਉਹ। ਇੱਧਰ ਦੇਖੋ ਗੁਰੂ, ਨਗਰ ਕੀਰਤਨ ਲਾਗੇ ਜਾਣਦੇ ਹਾਂ, ਜੂਸ ਦਾ ਲੰਗਰ ਲੱਗਾ ਸੀ ਤੇ ਅਸੀਂ ਟਰੱਕ ਤੋਂ ਉਤਰ ਆਏ ਆ ਤੇ ਜੂਸ ਪੀਣ ਦੇ ਚੱਕਰ ਦੇ ਵਿੱਚ ਟਰੱਕ ਸਾਡਾ ਉਹ ਬੜੀ ਦੂਰ ਚਲ ਗਿਆ, ਅਸੀਂ ਪਿੱਛੇ ਰਹਿ ਗਏ ਆ। ਆਇਓ ਆਇਓ ਆਇਓ, ਟਰੱਕ ਲਾਗੇ ਪਹੁੰਚ ਗਏ ਵੇਨੇ। ਲਓ ਪਹੁੰਚ ਗਏ, ਪਹੁੰਚ ਗਏ, ਆ ਰਿਹਾ ਸਾਡਾ ਟਰੱਕ ਤੇ ਇੱਥੇ ਕੁਝ ਹੋਰ ਵੀ ਲੰਗਰ ਲੱਗਾ, ਵੇਖੀਏ ਇਹ ਵੀ ਇਹਦੇ ਵੱਲ ਵੀ। ਤੇ ਹੁਣ ਅਸੀਂ ਟਰੱਕ 'ਚ ਬਹਿ ਗਏ ਤੇ ਉੱਥੇ ਆਪਣਾ ਚੌਲ ਸੀਗੇ ਤੇ ਉਹ ਵੀ ਆਪਾਂ ਲੈ ਲਏ ਆ। ਤਾਂ ਯਾਰ ਮਸਾਂ ਹੀ ਨਾ ਆਪਣੀ ਗੱਡੀ ਫਾਸਟ ਹੋਈ ਹੈ, ਕਿਉਂਕਿ ਨਗਰ ਕੀਰਤਨ ਲੱਗੇ ਸੀ, ਹੁਣ ਓਵਰਟੇਕ ਕਰਕੇ ਆਪਾਂ ਅੱਗੇ ਆ ਗਏ ਆ ਤੇ ਟਾਈਮ ਸਿਰ ਪਹੁੰਚਦੇ ਆ। ਆਹ ਪਤਾ ਨੀ ਕਿਹੜਾ ਗੱਡੀ ਵਾਲਾ ਸਾਡੇ ਪਿੱਛੇ ਆਉਂਦੇ ਆ। ਇੱਧਰ ਦੇਖੋ ਨਹਿਰਾਂ ਨੂਰਾਂ ਕ੍ਰਾਸ ਕਰ, ਓ ਨਹਿਰਾਂ ਨੂਰਾਂ ਕ੍ਰਾਸ ਹੋ ਗਏ। ਉਧਰ ਦੇਖੋ ਗੁਰੂ, ਇੱਧਰ ਲਾਗੇ ਨਦੀ ਨਦੀ ਵੇਖ ਲਓ ਪੂਰੀ ਨਾਲ ਨਾਲ ਆਪਣੀ, ਠੀਕ ਹੈ। ਤੇ ਅਸੀਂ ਉਹ ਆ ਪੱਥਰ ਪੁੱਥਰ ਵੇਖ ਕਿੱਦਾਂ ਕੀਤੇ ਪਏ ਆ, ਹਨਾ। ਚਲੋ ਪਹੁੰਚਦੇ ਆ ਯਾਰ। ਤਾਂ ਯਾਰ ਹੁਣ ਆਪਾਂ ਪਹੁੰਚੀਏ ਛੇਲਾ ਘੋੜਾ, ਠੀਕ ਹੈ, ਆਹ ਵਾਲੀ ਜਗ੍ਹਾ ਤੇ। ਇੱਥੇ ਇੱਕ ਸਟਾਪ ਹੈ ਸਾਡਾ ਤੇ ਇੱਥੋਂ ਬਾਅਦ ਚ ਅੱਗੇ ਚੱਲਾਂਗੇ। ਤੇ ਇੱਥੇ ਛੇਲੇ ਘੋੜੇ ਆਪਣੇ ਕੋਲ ਪ੍ਰਸ਼ਾਦ ਦੇਖ ਲਓ, ਮੈਂ ਫੁੱਲੀਆਂ ਕਹਿ ਕੇ ਬਾਬੇ ਨੂੰ ਪਵਾਈਆਂ ਵਾ। ਆਹ ਵੇਖੋ, ਆਹ ਬਾਬਾ ਜੀ ਦਾ ਘੋੜਾ ਹੈ ਤੇ ਇੱਥੇ ਅੰਤਿਮ ਸੰਸਕਾਰ ਕੀਤਾ ਸੀ। ਯਾਰ ਕਹਿੰਦੇ 15 ਮਿੰਟ ਦੇ ਵਿੱਚ ਪਹੁੰਚਣਾ ਹੈ ਤੇ ਮੈਂ ਤੇ ਪਹੁੰਚ ਗਿਆ, ਬਾਕੀ ਕੋਈ ਨਹੀਂ ਆਇਆ, ਵੇਖ ਲਓ। ਆਹ ਆਂਟੀ ਆਏ ਆ ਤੇ ਬਾਕੀ ਸਾਰੇ ਇਹਨਾਂ ਲੈਂਦੇ ਤੇ ਮੈਂ ਅੰਗੂਰ ਖਾਣਾ ਹੁਣ ਚਿਰ ਦਾ ਹੀ ਦੇਖਣ ਦੇ ਸੀ ਨਾ। ਤੇ ਮੈਂ ਹੁਣ ਚਿਰ ਮੈਨੂੰ ਲੱਗਦਾ ਨਗਰ ਕੀਰਤਨ ਫੇਰ ਆ ਜਾਣਾ ਵਾ ਸਾਡੇ ਤੋਂ ਅੱਗੇ। ਹੈਂ, ਬੱਚੇ ਬੁੱਚੇ ਜਾਣਦੇ ਵਾਹਵਾ ਬੱਸਾਂ ਬੁੱਸਾਂ ਭਰ ਕੇ। ਤਾਂ ਚਲੋ ਹੁਣ ਇਸ ਜਗ੍ਹਾ ਤੋਂ ਅਸੀਂ ਚੱਲੇ ਆ ਤੇ ਹੁਣ ਸਿੱਧਾ ਮੇਰੇ ਖਿਆਲ ਨਾਲ ਗੁਰੂ ਕੇ ਲਹੌਰ ਹੀ ਪਹੁੰਚਾਂਗੇ। ਤੇ ਇੱਥੋਂ ਆਪਾਂ ਨਾ ਹੁਣ ਥੋੜਾ ਥੋੜਾ ਜਿਵੇਂ ਥੋੜਾ ਥੋੜਾ ਪਹਾੜਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਏ ਆ।
ਤਾਂ ਯਾਰ ਹੁਣ ਆਪਾਂ ਨਾ ਸੇਹਰਾ ਸਾਹਿਬ ਗੁਰਦੁਆਰੇ ਨਾ ਉਤਰੇ, ਮਤਲਬ ਉੱਥੇ ਪਾਰਕਿੰਗ ਹੋ ਗਈ ਆ, ਇੱਥੇ ਆਪਣੀ ਗੱਡੀ ਪਾਰਕ ਹੋ ਗਈ। ਹੁਣ ਆਪਾਂ ਇੱਥੋਂ ਪਹਿਲਾਂ ਤਾਂ ਸੇਹਰਾ ਸਾਹਿਬ ਜਾਵਾਂਗੇ, ਫਿਰ ਗੁਰੂ ਕਾ ਲਹੌਰ ਜਾਣਾ ਤੁਰ ਕੇ, ਤੇ ਅੱਗੇ ਆਪਾਂ ਯਾਤਰਾ ਕਰਦੇ। ਤਾਂ ਇੱਥੋਂ ਹੁਣ ਆਪਾਂ ਜਿਵੇਂ ਤੁਰ ਕੇ ਅੱਗੇ ਜਾਂਦੇ ਆ ਤੇ ਅੱਗੇ ਪਹਾੜ ਜਿਹੇ ਤੁਹਾਨੂੰ ਦਿਖਾਉਂਦੇ 200-400 ਜਿੰਨੇ ਵੀ ਹੈਗੇ ਆ। ਆਪਾਂ ਤਾਂ ਇੱਥੋਂ ਚੱਲੇ ਸੇਹਰਾ ਸਾਹਿਬ ਗੁਰਦੁਆਰੇ ਉੱਤੇ ਨੂੰ ਪਹੁੰਚਦੇ ਆ। ਆਹ ਵੇਖੋ, ਆਪਾਂ ਨੂੰ ਟੋਕਨ ਨੰਬਰ ਜਿਹੜਾ ਮਿਲਿਆ ਉਹ ਹੈ 57। ਉੱਤੇ ਚੱਲੇ ਹੁਣ ਆਪਾਂ।
ਕਹਿੰਦਾ ਅੱਜ ਦਿਨ ਵਿਆਹ ਦਾ ਆ ਗਿਆ ਏ। ਅੱਜ ਸੇਹਰਾ ਸਾਹਿਬ ਤੋਂ ਬਰਾਤ ਚੜ੍ਹ ਰਹੀ ਹੈ ਨਾ, ਖੁਸ਼ੀ ਵਾਲਾ ਦਿਨ ਆ, ਖੁਸ਼ੀ ਵਾਲੀ ਘੜੀ ਆ। ਅੱਜ ਦਿਨ ਵਿਆਹ ਦਾ ਆ ਗਿਆ ਏ, ਹੋਈਆਂ ਜੰਜ ਦੇ ਲਈ ਤਿਆਰੀਆਂ ਨੇ। ਸਾਰਿਆਂ ਨੂੰ ਹੀ ਸੰਗਤ ਖੁਸ਼ੀਆਂ।
ਚਲੋ ਯਾਰ, ਹੁਣ ਇੱਥੋਂ ਅਸੀਂ ਚੱਲੇ ਆ, ਬੂਟ ਪਾ ਲਿਆ ਮੈਂ।
ਗਰਮ ਨਿਊਡਲ, ਗਰਮਾ ਗਰਮ ਟਿੱਕੀ, ਨਾਲ ਵਾਹਿਗੁਰੂ ਜੀ ਖੱਟੇ ਮਿੱਠੇ ਗੋਲਗੱਪੇ।
ਇੱਧਰ ਦੇਖੋ ਗੁਰੂ, ਨੂਡਲ ਵਗੈਰਾ ਦਾ ਚੱਲਣ ਦਿਆ, ਗੋਲ ਗੱਪੇ ਆਉਣ ਵਾਲੇ ਆ ਬਸ 2 ਮਿੰਟ ਚ। ਹਾਂ, ਬਸ ਹੁਣੇ ਗੋਲ ਗੱਪੇ ਦਾ ਲੰਗਰ ਚਾਲੂ ਹੋ ਜਾਣਾ ਵਾ, ਆਪਾਂ ਛਕਾਂਗੇ। ਬਸ ਵੇਖ, ਗੋਲ ਗੱਪੇ ਸੁਣ ਕੇ ਆਪਾਂ ਉਸੇ ਵੇਲੇ ਇੱਧਰ ਆ ਗਏ ਆ ਤੇ ਹੁਣ ਬਸ ਵੇਖੀਂ ਗੋਲ ਗੱਪੇ ਖਾਵਾਂਗੇ। ਗੁਰੂ ਇੱਧਰ ਚੈੱਕ ਕਰੋ, ਗੋਲ ਗੱਪੇ ਪਹਾੜਾਂ ਦੇ ਵਿੱਚ ਬਹਿ ਗਏ, ਉਹ ਕਾਲੇ ਹੋ ਗਏ ਪਰ ਇੱਧਰ ਚਿੱਟੇ ਹੋ ਗਏ। ਖਾਂਦੇ ਆ। ਇੱਥੋਂ ਯਾਰ ਅਸੀਂ ਹੋਰ ਅੱਗੇ ਤੁਰੀ ਜਾ ਰਹੇ ਆ ਤੇ ਬਸ ਪਹੁੰਚਣ ਵਾਲੇ, ਥੋੜਾ ਹੀ ਰਹਿ ਗਿਆ ਪੈਂਡਾ। ਇੱਧਰ ਗੁਰੂ ਮੈਂ ਅੱਗੇ ਤੁਰਿਆ ਨਾ, ਮੈਨੂੰ ਮੇਰੀ ਫੇਵਰੇਟ ਰੋਹ ਦਿਖ ਗਈ ਤੇ ਹੁਣ ਮੈਂ ਕਿਹਾ ਪੀਣੀ ਤੇ ਪੈਣੀ ਫਿਰ ਰੋਹ, ਤੇ ਰੋਹ ਪੀਨੇ ਆਪਾਂ ਇੱਕ ਵਾਰੀ ਹੁਣ। ਤਾਂ ਚਲੋ ਯਾਰ, ਹੁਣ ਆਪਾਂ ਤ੍ਰਿਵੇਣੀ ਪਹੁੰਚ ਗਏ ਆ, ਇਹਦੇ ਨਾਲ ਹੀ ਗੁਰੂ ਕਾ ਲਹੌਰ ਹੈ ਹਨਾ, ਤਾਂ ਦਿਖਾਉਣਾ ਤੁਹਾਨੂੰ ਇਧਰੋਂ ਅੱਗੇ ਚੱਲ ਕੇ। ਤਾਂ ਚਲੋ ਯਾਰ, ਆਪਾਂ ਪਹੁੰਚ ਚੁੱਕੇ ਆ ਗੁਰੂ ਕਾ ਲਹੌਰ। ਦੇਖ ਲਓ ਗੁਰਦੁਆਰਾ ਸਾਹਿਬ, ਅੰਦਰੋਂ ਵੀ ਦਰਸ਼ਨ ਕਰਾਉਣਾ ਤੁਹਾਨੂੰ ਮੈਂ ਹੁਣੇ। ਦੇਖੋ, ਫਰੂਟ ਚਾਟ ਬਣਾਉਣ ਲਈ ਕੱਟੇ ਜਾ ਰਹੇ ਫਰੂਟ। ਤੇ ਉਹ ਦੇਖੋ ਗੁਰਦੁਆਰਾ ਸਾਹਿਬ ਤੇ ਲਾਗੇ ਪਹਾੜੀ ਦੇਖ ਲਓ। ਤੇ ਹੁਣ ਅੰਦਰੋਂ ਵਿਖਾਉਂਦੇ ਤੁਹਾਨੂੰ, ਦਰਸ਼ਨ ਕਰਾਉਣਾ ਮੈਂ। ਇਧਰ ਦੇਖੋ ਗੁਰੂ, ਸਜਾਵਟ ਬਾਹਰੋਂ ਹੀ ਕਿੰਨੀ ਸੋਹਣੀ ਕੀਤੀ ਗਈ ਆ ਹਨਾ। ਸਾਹਿਬ ਦੇ ਕਮਾਲ, ਕਿੱਡਾ ਸੋਹਣਾ ਮਤਲਬ ਫੁੱਲਾਂ ਨਾਲ ਸਜਾਇਆ ਗਿਆ ਵਾ। ਪਹਿਲਾਂ ਜੋੜੇ ਜਮ੍ਹਾਂ ਕਰਾ ਲੈਂਦੇ ਆ। ਇਧਰ ਦੇਖੋ, ਇਧਰੋਂ ਅੰਦਰ ਗਏ ਤੇ ਜਦੋਂ ਅੰਦਰ ਐਂਟਰੀ ਲੈਣਾ, ਉੱਤੇ ਛੱਤ ਦੇਖੋ ਕਿੰਨੀ ਸੋਹਣੀ ਸਜਾਈ ਗਈ ਹੈ, ਦੇਖੋ। ਵੈਸੇ ਇੱਥੇ ਨਾ ਹੁਣ ਮੈਂ ਜੋੜੇ ਜਮ੍ਹਾਂ ਕਰਾਤੇ, ਪਰ ਮੈਂ ਤ੍ਰਿਵੇਣੀ ਵਾਪਸ ਜਾਊਂਗਾ ਤੇ ਪੰਜ ਇਸ਼ਨਾਨ ਕਰੂੰਗਾ, ਠੀਕ ਆ। ਨਾਲੇ ਥੋੜੇ ਸੁੱਚੇ ਹੋ ਜਾਵਾਂਗੇ ਕਿਉਂਕਿ ਮਿੱਟੀ ਘੱਟਾ ਬੜਾ ਪਿਆ ਅੱਜ ਪੂਰਾ ਦਿਨ ਹੀ ਹੈ ਨਾ ਉੱਥੇ ਟਰੱਕ ਤੇ। ਤੇ ਪੰਜ ਇਸ਼ਨਾਨ ਕਰਦੇ ਆ, ਫਿਰ ਵਾਪਸ ਆਉਂਦੇ ਆ।
ਸ੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ।
ਚਲੋ ਹੁਣ ਮੈਂ ਚੱਲਿਆ ਮੱਥਾ ਟੇਕਣ, ਚੱਲਦੇ ਅੰਦਰ ਆਪਾਂ। ਵਾਹਿਗੁਰੂ, ਵਾਹਿਗੁਰੂ। ਉਹ ਸਜਾਵਟ ਦਾ ਪੈਟਰਨ ਬਦਲ ਗਿਆ ਇੱਥੇ ਥੋੜਾ ਜਿਹਾ।
ਉਹ ਇੱਧਰ ਦੇਖੋ, ਪੂਰੇ ਪੂਰੇ ਸਜਾਇਆ ਪਿਆ ਉੱਤੋਂ ਤੱਕ, ਹਾਂ, ਉੱਤੋਂ ਲੈ ਕੇ ਸਾਈਡਾਂ ਤੋਂ ਸਾਰੇ ਕਿਤੋਂ ਸਜਾਇਆ ਦਰਬਾਰ ਨੂੰ ਅੰਦਰੋਂ। ਬਹੁਤ ਵਧੀਆ ਲੱਗ ਰਿਹਾ ਬਾਬੇ, ਬਹੁਤ ਹੀ ਜ਼ਿਆਦਾ ਪਿਆਰਾ। ਤਾਂ ਯਾਰ ਹੁਣ ਮੈਂ ਜਿਵੇਂ ਮੱਥਾ ਟੇਕਿਆ, ਤੁਸੀਂ ਦੇਖਿਆ ਕਿੰਨਾ ਸੋਹਣਾ ਸਜਾਇਆ ਪਿਆ। ਬਾਕੀ ਹੁਣ ਮੈਂ ਇੱਧਰਲੀ ਸਾਈਡ ਆਇਆ ਨਾ, ਇੱਥੇ ਲੋਕ ਦੇਖੋ ਕਿੱਥੇ ਚੜ੍ਹੇ ਫਿਰਦੇ ਆ, ਦੇਖੋ। ਉਹ ਗੁਰੂਆ ਕਿੱਥੇ, ਵਿਦਆਊਟ ਐਨੀ ਲੌਜੀਕ। ਤਾਂ ਹੁਣ ਆਪਾਂ ਦਰਸ਼ਨ ਕਰ ਲਏ ਆ ਤੇ ਆਪਾਂ ਹੁਣ ਚੱਲੇ ਆ ਥੱਲੇ ਵਾਪਸ। ਤੇ ਹੁਣ ਮੈਂ ਖਾਣ ਲੱਗਾ ਜੇ ਪਾਸਤਾ। ਤਾਂ ਯਾਰ ਹੁਣ ਪਾਸਤਾ ਖਾ ਕੇ ਨਾ ਮੈਂ ਬਹਿ ਗਿਆ ਕਚੋਰੀ ਵਾਲੀ ਲਾਈਨ ਦੇ ਵਿੱਚ, ਤੇ ਕਦੇ ਟਰਾਈ ਨਹੀਂ ਕੀਤੀ, ਅੱਜ ਟਰਾਈ ਕਰ ਲੈਂਦੇ ਆ, ਵੇਖਨੇ ਕਦੋਂ ਆਉਂਦੀ ਆ। ਵੈਸੇ ਲਾਈਨ ਤੇ ਕਾਫੀ ਲੰਬੀ ਸੀ, ਪਰ ਛੇਤੀ ਆਪਾਂ ਨੂੰ ਕਚੋਰੀ ਮਿਲ ਗਈ ਆ ਤੇ ਮੈਂ ਇਦਾਂ ਲੈ ਆਇਆ ਵਾਂ, ਟੇਸਟ ਕਰਾਂਗੇ ਹੁਣ, ਠੀਕ ਆ। ਤਾਂ ਯਾਰ ਨਾਲ ਆਪਾਂ ਹੁਣ ਨਾ ਪਕੌੜੇ ਤੇ ਲੱਡੂ ਲੈ ਲਿਆ ਵਾ, ਤੇ ਕਚੋਰੀ ਦੇ ਵਿੱਚ ਇੰਨਾ ਤੇਲ, ਇੰਨਾ ਤੇਲ ਆ ਗੁਰੂ, ਹੱਥਾਂ ਨਾਲ ਹੀ ਲੱਗੀ ਜਾਂਦਾ ਆ। ਤੇ ਵੀਡੀਓ ਬਾਅਦ ਚ ਬਣਾਉਂਗਾ ਕਿਉਂਕਿ ਕੈਮਰਾ ਸਾਰਾ ਗੰਦਾ ਹੋ ਜਾਣਾ ਵਾ। ਚਲੋ ਯਾਰ ਹੁਣ ਅਸੀਂ ਚੱਲੇ ਘਰ ਨੂੰ ਵਾਪਸ। ਤਾਂ ਯਾਰ ਜਿਵੇਂ ਕਿ ਹੁਣ ਮੈਂ ਵਾਪਸ ਜਾਣ ਡਿਆ ਸੀਗਾ ਤੇ ਆਪਾਂ ਨੂੰ ਫਿਰ ਰੋਹ ਦਿਖ ਗਈ ਆ, ਹੁਣ ਰੋਹ ਪੀਵਾਂਗੇ, ਦੋ ਦੋ ਬਾਟੀਆਂ ਪੀਵਾਂਗੇ, ਵਧੀਆ ਮਜ਼ੇ ਆਉਣਗੇ। ਤੇ ਚਲੋ ਯਾਰ ਫਿਰ ਇੱਕ ਹੋਰ ਬਾਟੀ ਹੋ ਜੇ ਮਜ਼ੇਦਾਰ। ਤੇ ਹੁਣੇ ਹੁਣੇ ਆਪਾਂ ਨੂੰ ਪਤਾ ਲੱਗਾ ਕਿ ਅੱਗੇ ਨਾ ਨਗਰ ਕੀਰਤਨ ਆ ਗਿਆ ਵਾ, ਪਟਾਕੇ ਚੱਲਣੇ ਸ਼ੁਰੂ ਹੋ ਗਏ ਨਾ, ਨਗਰ ਕੀਰਤਨ ਪਹੁੰਚ ਗਿਆ ਵਾ। ਆਓ ਇੱਧਰ ਨਗਰ ਕੀਰਤਨ ਪਹੁੰਚ ਚੁੱਕਾ। ਆਓ ਇੱਥੇ। ਉਹ ਫੌਜੀ ਬੈਂਡ ਵੀ ਨਾਲ ਅੱਜ। ਉਹ ਪਿੱਛੇ ਦੀ ਸੰਗਤ ਚੈੱਕ ਕਰ ਸਕਦੇ। ਚੌ ਮੋੜ ਰੋਡ ਰੋਕ ਖਤਮ ਹੋ ਗਿਆ, ਸੰਗਤ ਖਤਮ ਨਹੀਂ ਹੋਈ। ਤੇ ਯਾਰ ਹੁਣ ਅਸੀਂ ਪਹੁੰਚ ਚੁੱਕੇ ਜਿੱਥੇ ਨਾ ਸਾਡੀ ਟਰੱਕ ਜਿਹਾ ਲੱਗਾ ਸੀ। ਇੱਥੇ ਕਿੰਨੀਆਂ ਬੱਸਾਂ, ਕਿੰਨੇ ਟਰੱਕ ਹੈ ਗੁਰੂਆ, ਕੋਈ ਹਿਸਾਬ ਹੀ ਨਹੀਂ ਕਿਸੇ ਚੀਜ਼ ਦਾ। ਚਲੋ ਆਪਣੇ ਨਾਲ ਲੱਭਦੇ ਆ ਤੇ ਵੇਖਦੇ ਕਿੰਨੇ ਕੁ ਜਣੇ ਆਏ ਆ। ਸਾਨੂੰ ਆਇਆ ਟਰੱਕ ਤੇ ਮਿਲ ਗਿਆ, ਪਰ ਦੋ ਚਾਰ ਜਣੇ ਤੋਂ ਵੱਧ ਕੋਈ ਨਹੀਂ ਆਇਆ। ਤਾਂ ਹੁਣ ਚਿਰ ਤੱਕ ਇੱਧਰ ਵੇਖੋ, ਇੱਧਰ ਵਾਲੀ ਸਾਰੀ ਲੋਕੇਸ਼ਨ ਤੇ ਆਪਾਂ ਫੋਟੋ ਖਿੱਚਣ ਲੱਗੇ ਆ ਜਿੰਨ ਚਿਰ ਤੱਕ ਨਹੀਂ ਚੱਲਦਾ ਟਰੱਕ। ਤਾਂ ਯਾਰ ਹੁਣ ਰਾਤ ਨੂੰ ਤੁਰਨ ਲੱਗੇ ਆਪਾਂ ਵਾਪਸ। ਹਨੇਰਾ ਹਨੇਰਾ ਹੋ ਗਿਆ, ਕਿਸੇ ਪਾਸੇ ਕੋਈ ਨਹੀਂ ਦਿਖਣ ਦਿਆ ਤੇ ਬੰਦਾ ਵੀ ਨਹੀਂ ਦਿਖ ਰਿਹਾ।
ਪੂਰਾ ਭਰਿਆ ਪਿਆ, ਡੋਕਾ ਭਰਿਆ ਪਿਆ।
ਚਲੋ ਹੁਣ ਘਰੇ ਚੱਲੇ ਆ, ਮਤਲਬ ਨਹੀਂ ਅਨੰਦਪੁਰ ਚੱਲੇ ਆ। ਆਹ ਵੇਖੋ, ਇਹਦਾ ਮੂੰਹ ਤਾਂ ਨਹੀਂ ਦਿਖਣ ਦਿਆ, ਪਰ ਇਹਦਾ ਫੋਨ ਦਿਖਣ ਦਿਆ ਜਿਹਦੇ ਵਿੱਚ ਇਹ ਵਾਈਸ ਸਿਟੀ ਖੇਡਣ ਦਿਆ ਉਹ ਪਿਆ ਈ। ਤੇ ਫਿਰ ਮੋਟਰਸਾਈਕਲ ਭਜਾਈ ਆਉਂਦਾ ਹੀ।
ਹਾਂ, ਮੈਂ ਇਧਰ ਵਾਈਫਾਈ ਚਲਾਈ ਜਾਂਦਾ, ਪਾਗਲ ਹੋ ਗਿਆ।
ਤਾਂ ਯਾਰ ਹੁਣ ਤੇ ਆਪਾਂ ਪਹੁੰਚ ਗਏ ਹਾਂ ਰੂਮ ਦੇ ਵਿੱਚ ਤੇ ਕੋਈ ਇੱਧਰ ਮੈਂ ਬੈਠਾ ਰਿਹਾ, ਮੈਂ ਰੈਸਟ ਕਰ ਲਈ ਆ ਹੁਣ ਘੰਟਾ ਕੁ। ਤੇ ਪਰਨਾ ਬੰਨਿਆ, ਵੈਸੇ ਸ਼ੀਸ਼ਾ ਨਹੀਂ ਹੈਗਾ ਨਾ ਮੇਰੇ ਕੋਲ ਉੱਥੇ ਕਮਰੇ 'ਚ, ਤੇ ਫਿਰ ਮੈਂ ਜਿੱਦਾਂ ਵੱਜ ਗਿਆ ਬੰਨ ਲਿਆ। ਹੁਣ ਆਪਾਂ ਇਹ ਕਰੀ ਨਾ ਕੇਸਗੜ੍ਹ ਮੱਥਾ ਟੇਕ ਲੈਂਦੇ ਆ ਤੇ ਫਿਰ ਲੰਗਰ ਛਕ ਲੈਂਦੇ ਆ ਤੇ ਰਾਤ ਨੂੰ ਹੁਣ ਹਨਾ ਤੇ ਸੌਂਦੇ ਫਿਰ, ਹੋਰ ਕੀ। ਬਸ ਅੱਜ ਦਾ ਵਲੌਗ 'ਚ ਇੰਨਾ ਹੀ ਸੀਗਾ, ਬਸ ਮੱਥਾ ਟੇਕ ਕੇ ਆਉਂਦੇ ਆ ਤੇ ਆਪਾਂ ਸੌਣ ਲੱਗੇ ਹਾਂ। ਬਾਏ।